ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਫਓਪੀ ਨਿਊਜ਼ ਤੇ ਮੈਂ ਪਰਮਦੀਪ ਰਾਣਾ। ਅੱਜ ਇੱਕ ਮੁੱਦਾ ਜਿਹੜਾ ਸ਼ਹਿਰ ਦੇ ਵਿੱਚ ਬੜਾ ਉੱਠਿਆ ਹੋਇਆ ਕਿ ਮਾਨਸਾ ਦੇ ਵਿੱਚ ਚਿਕਨਗੁਨੀਆ ਤੇ ਡੇਂਗੂ ਦੇ ਜਿਹੜੇ ਕੇਸ ਨੇ ਉਹ ਲਗਾਤਾਰ ਵੱਧਦੇ ਜਾ ਰਹੇ ਨੇ, ਪਰ ਜਿਹੜਾ ਅੰਕੜਾ ਹੈਗਾ ਉਹ ਕਿਤੇ ਨਾ ਕਿਤੇ ਸਹੀ ਜਿਹੜਾ ਸਿਹਤ ਵਿਭਾਗ ਕੋਲੇ ਨਹੀਂ ਪਹੁੰਚਦਾ, ਕਿਉਂਕਿ ਜੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਡੇਂਗੂ ਤੇ ਚਿਕਨਗੁਨੀਆ ਦਾ ਜੋ ਵੀ ਕੇਸ ਪਾਇਆ ਜਾਂਦਾ ਤਾਂ ਉੱਥੇ ਸਿਹਤ ਵਿਭਾਗ ਵੱਲੋਂ ਨੇੜੇ ਦੇ ਘਰਾਂ ਦੇ ਵਿੱਚ ਫੋਗਿੰਗ ਕੀਤੀ ਜਾਣੀ ਚਾਹੀਦੀ ਹੈ, ਪਰ ਫੋਗਿੰਗ ਦਾ ਤਾਂ ਨਾਮ ਨਿਸ਼ਾਨ ਨਹੀਂ ਕਿਤੇ ਵੀ। ਫੋਗਿੰਗ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਕਿੱਥੇ ਕਿੱਥੇ ਕੀਤੀ ਗਈ ਹੈ, ਉਹ ਕਮੈਂਟ ਕਰਕੇ ਤੁਸੀਂ ਦੱਸਣਾ, ਕਿਉਂਕਿ ਜਿੰਨੇ ਵੀ ਦੋਸਤ ਮਾਨਸਾ ਦੇ ਰਹਿਣ ਵਾਲੇ ਨੇ ਉਹ ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰਿਓ ਕਿ ਜਿਹੜੀ ਪ੍ਰਸ਼ਾਸਨ ਵੱਲੋਂ, ਨਗਰ ਕੌਂਸਲ ਵੱਲੋਂ ਫੋਗਿੰਗ ਤੁਹਾਡੇ ਵਾਰਡ ਦੇ ਵਿੱਚ, ਤੁਹਾਡੀ ਗਲੀ ਦੇ ਵਿੱਚ ਕੀਤੀ ਗਈ ਹੈ, ਇਹ ਜ਼ਰੂਰ ਤੁਸੀਂ ਦੱਸ ਦਿਓ, ਕਿਉਂਕਿ ਅ, ਲਗਾਤਾਰ ਜਿਹੜੇ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ ਆ ਕਿ ਸਾਡੇ ਵੱਲੋਂ ਜਿਹੜੀਆਂ ਮਸ਼ੀਨਾਂ ਨੇ, ਉੱਨੀ ਮਸ਼ੀਨਾਂ ਜਿਹੜੀਆਂ ਸਿਹਤ ਵਿਭਾਗ ਕੋਲ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਮਸ਼ੀਨਾਂ ਮਾਨਸਾ ਸ਼ਹਿਰ ਦੇ ਵਿੱਚ ਰੋਜ਼ਾਨਾ ਕੰਮ ਕਰ ਰਹੀਆਂ ਨੇ। ਹੁਣ ਇਹ ਨਹੀਂ ਸਮਝ ਆ ਰਿਹਾ ਕਿ ਜਿਹੜੀਆਂ ਸੱਤ ਮਸ਼ੀਨਾਂ ਨੇ ਉਹ ਅ, ਮਾਨਸਾ ਸ਼ਹਿਰ ਦੇ ਵਿੱਚ ਕਿਹੜੇ-ਕਿਹੜੇ ਵਾਰਡ ਦੇ ਵਿੱਚ ਕੰਮ ਕਰ ਰਹੀਆਂ ਨੇ। ਉਹਨਾਂ ਦਾ ਕਹਿਣਾ ਕਿ ਜਿੱਥੇ ਡੇਂਗੂ ਜਾਂ ਚਿਕਨਗੁਨੀਆ ਦਾ ਮਰੀਜ਼ ਸਾਨੂੰ ਮਿਲਦਾ ਹੈ, ਉਸ ਦੇ ਨੇੜੇ-ਤੇੜੇ ਘਰਾਂ ਦੇ ਵਿੱਚ ਫੋਗਿੰਗ ਕੀਤੀ ਜਾਂਦੀ ਹੈ। ਤਾਂ ਦੋਸਤੋ, ਜੇਕਰ ਤੁਹਾਡੇ ਘਰਾਂ ਦੇ ਨੇੜੇ-ਤੇੜੇ ਕੋਈ ਡੇਂਗੂ ਜਾਂ ਮਲੇਰੀਆ ਦਾ ਮਰੀਜ਼ ਹੈ ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਸਾਡੇ ਗੁਆਂਢ ਦੇ ਵਿੱਚ ਮਰੀਜ਼ ਹੈ ਪਰ ਹਲੇ ਤੱਕ ਫੋਗਿੰਗ ਨਹੀਂ ਹੋਈ। ਤਾਂ ਸਭ ਤੋਂ ਪਹਿਲੀ ਗੱਲ ਇਹ ਕਿ ਸਨਾਤਨ ਧਰਮ ਸਭਾ ਵੱਲੋਂ ਜਿਹੜੀ ਹੈ ਸ਼ਹਿਰ ਦੇ ਵਿੱਚ ਫੋਗਿੰਗ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਕਿੱਥੇ ਹੈ, ਇੰਨੀਆਂ ਮਸ਼ੀਨਾਂ ਕਿੱਥੇ ਕੰਮ ਕਰ ਰਹੀਆਂ? ਤਾਂ ਦੂਸਰੇ ਪਾਸੇ ਨਗਰ ਕੌਂਸਲ ਦਾ ਕਹਿਣਾ ਹੈ ਕਿ ਸਾਡੇ ਕੋਲੇ ਚਾਰ ਮਸ਼ੀਨਾਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਅਸੀਂ ਇੱਕ ਦਿਨ ਦੇ ਵਿੱਚ ਚਲਾਉਂਦੇ ਆ, ਮਤਲਬ ਵੀ ਦੋ ਕਦੇ ਦੋ ਚਲਾਉਂਦੇ ਆ, ਕਦੇ ਦੂਸਰੀਆਂ ਦੋ ਚਲਾ ਲੈਂਦੇ ਆ, ਦੋਨਾਂ ਚਾਰਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਪਰ ਕਿਹੜੇ-ਕਿਹੜੇ ਵਾਰਡ ਦੇ ਵਿੱਚ ਹੋਈ ਹੈ ਇਹ ਵੀ ਤੁਸੀਂ ਦੱਸਣਾ, ਕਿਉਂਕਿ ਸਾਰੇ ਲੋਕ ਜਿੰਨੇ ਵੀ ਵੀਡੀਓ ਦੇਖ ਰਹੇ ਨੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਨਾਲ ਨਾਲ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ, ਤਾਂ ਜੋ ਹਰ ਇੱਕ ਪਬਲਿਕ ਦੀ ਆਵਾਜ਼ ਜਿਹੜੀ ਹੈ ਪ੍ਰਸ਼ਾਸਨ ਤੱਕ ਪਹੁੰਚ ਸਕੇ ਕਿ ਫੋਗਿੰਗ ਅਸਲ ਦੇ ਵਿੱਚ ਹੋ ਰਹੀ ਹੈ ਜਾਂ ਸਿਰਫ ਔਰ ਸਿਰਫ ਨਾਮ ਦੇ ਉੱਪਰ ਖਰਚਾ ਪਾਇਆ ਜਾ ਰਿਹਾ। ਤਾਂ ਕਿਸ ਵਾਰਡ ਦੇ ਵਿੱਚ ਫੋਗਿੰਗ ਹੋਈ ਹੈ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਦੋਸਤੋ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਅ, ਮਰੀਜ਼ ਨੇ ਉਹ ਲਗਾਤਾਰ ਵੱਧਦੇ ਜਾ ਰਹੇ ਆ। ਜੇਕਰ ਫੋਗਿੰਗ ਹੋਈ ਹੈ ਤਾਂ ਇਸ ਦੀ ਰੋਕਥਾਮ ਹੋਣੀ ਜ਼ਰੂਰੀ ਸੀ। ਜਿਹੜੇ ਚਲਾਨ ਨੇ, ਚਲਾਨਾਂ ਦਾ ਵੀ ਕਿਸੇ ਨੂੰ ਨਹੀਂ ਪਤਾ ਕਿ ਲਾਰਵੇ ਦੇ ਚਲਾਨ ਕਿੰਨੇ ਕੱਟੇ ਗਏ ਨੇ। ਮਿਊਨਿਸਪਲ ਐਕਟ ਦੇ ਅ, ਧਾਰਾ ਦੇ ਤਹਿਤ ਜਿਹੜੀ ਹੈ ਚਲਾਨ ਕੱਟੇ ਜਾਣੇ ਸੀ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਲਾਰਵਾ ਪਾਇਆ ਜਾਂਦਾ, ਪਰ ਚਲਾਨ ਵੀ ਕਿਸੇ ਦੇ ਨਹੀਂ ਕੱਟੇ ਗਏ। ਜੇ ਈਓ ਨਾਲ ਗੱਲ ਕਰਦੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਜਿਹੜਾ ਫੋਨ ਨਹੀਂ ਚੱਕਿਆ, ਤਾਂ ਕਿ ਕੋਈ ਵੀ ਜਿਹੜਾ ਚਲਾਨ ਨਹੀਂ ਕੱਟਿਆ ਗਿਆ। ਕੋਈ ਸੂਤਰਾਂ ਦੇ ਹਵਾਲੇ ਤੋਂ ਇਹੀ ਅ, ਸਾਹਮਣੇ ਆ ਰਿਹਾ ਕਿ ਚਲਾਨ ਮਾਨਸਾ ਸ਼ਹਿਰ ਦੇ ਵਿੱਚ ਲਾਰਵੇ ਨੂੰ ਲੈ ਕੇ ਜਿਹੜਾ ਮਿਊਨਿਸਪਲ ਐਕਟ ਲਗਾ ਕੇ ਕੋਈ ਵੀ ਚਲਾਨ ਜਿਹੜਾ ਨਹੀਂ ਕੱਟਿਆ ਗਿਆ, ਤੇ ਕਿਤੇ ਨਾ ਕਿਤੇ ਫੋਗਿੰਗ ਦਾ ਜਿਹੜਾ ਨਾਮ ਹੈ ਉਹ ਵੱਡਾ ਕੀਤਾ ਗਿਆ, ਪਰ ਸ਼ਹਿਰ ਦੇ ਵਿੱਚ ਫੋਗਿੰਗ ਦੇ ਨਾਮ ਦੇ ਉੱਪਰ ਤਮਾਸ਼ਾ ਖੇਡਿਆ ਜਾ ਰਿਹਾ ਹੈ ਤੇ ਹੁਣ ਖਰਚਾ ਕਿੱਥੇ ਪੈ ਰਿਹਾ ਉਹ ਨਹੀਂ ਸਮਝ ਆ ਰਹੀ। ਤਾਂ ਦੋਸਤੋ, ਹੁਣ ਤੁਸੀਂ ਆਪਣੀ ਰਾਏ ਸਾਂਝੀ ਕਰਨੀ ਹੈ ਕਮੈਂਟਾਂ ਦੇ ਵਿੱਚ ਕਿ ਕਿਹੜੇ-ਕਿਹੜੇ ਵਾਰਡ ਦੇ ਵਿੱਚ ਫੋਗਿੰਗ ਹੋਈ ਹੈ, ਕਿ ਕੀ ਪ੍ਰਸ਼ਾਸਨ ਦੇ ਜਿਹੜੇ ਦਾਅਵੇ ਨੇ ਉਹ ਸਹੀ ਨੇ, ਉਹ ਤੁਸੀਂ ਆਪਣੀ ਰਾਏ ਸਾਂਝੀ ਕਰਨੀ ਹੈ ਤੇ ਵੀਡੀਓ ਸ਼ੇਅਰ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।